ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਕਾਮਿਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਂਸਪੋਰਟ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਮੰਗਾਂ ਨਹੀਂ ਮੰਨਦੇ ਹਾਏ ਹਾਏ,
ਹਾਏ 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 ਹਾਏ।
ਕਿਲੋਮੀਟਰ ਬੱਸਾਂ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਹਿਕਮੇ ਦੀਆਂ ਆਪਣੀਆਂ ਗੱਡੀਆਂ ਦਾ ਪ੍ਰਬੰਧ ਕਰੋ,
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਮੇਰਾ ਨਾਮ ਰਮਦੀਪ ਸਿੰਘ, ਮੈਂ ਪੰਜਾਬ ਰੋਡ ਪੀਆਰਟੀਸੀ ਨੈਟਵਰਕ ਯੂਨੀਅਨ ਤੋਂ ਸੂਬਾ ਕੈਸ਼ੀਅਰ। ਅੱਜ ਦੀ ਜਿਹੜੀ ਗੇਟ ਰੈਲੀ ਹੈ ਸਾਡੀ, ਇਹ ਪੰਜਾਬ ਸਰਕਾਰ ਨੂੰ ਸੰਕੇਤਕ ਰੈਲੀ ਹੈ ਸਾਡੀ ਜਗਾਉਣ ਲਈ, ਸੁੱਤਿਆਂ ਨੂੰ ਜਗਾਉਣ ਦੇ ਲਈ, ਕਿਉਂਕਿ ਪੰਦਰਾਂ ਅਗਸਤ ਨੂੰ ਸਰਕਾਰ ਹੈ ਦੇਸ਼ ਆਜ਼ਾਦ ਦਾ ਪ੍ਰੋਗਰਾਮ ਮਨਾਉਣ ਜਾ ਰਹੀ ਹੈ, ਪਰ ਅਸੀਂ ਉਸੇ ਗੁਲਾਮੀ ਦੇ ਵਿੱਚ ਜੀ ਰਹੇ ਹਾਂ, ਜਿਸ ਦੇ ਰੋਸ ਵਜੋਂ ਅੱਜ ਅਸੀਂ ਗੇਟ ਰੈਲੀ ਕੀਤੀ ਹੈ। ਪੰਦਰਾਂ ਅਗਸਤ ਨੂੰ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਜਿਹੜੇ ਅ, ਮਾਨਸਾ ਦੇ ਵਿੱਚ ਝੰਡਾ ਲਹਿਰਾਉਣ ਲਈ ਆ ਰਹੇ ਆ ਔਰ ਸਾਡੇ ਗੁਪਤ ਐਕਸ਼ਨ ਨੇ, ਅਸੀਂ ਉਹਨਾਂ ਦਾ ਵਿਰੋਧ ਕਰਨਾਗਾ। ਕਿਉਂ ਵਿਰੋਧ ਕਰਨ ਦਾ ਕਾਰਨ ਇਹ ਹੈ ਵੀ ਸੋਲਾਂ ਤਰੀਕ, ਸੋਲਾਂ ਸੱਤ ਜੁਲਾਈ ਦੀ ਉਹਨਾਂ ਨੇ ਸਾਨੂੰ ਮੀਟਿੰਗ ਦਿੱਤੀ ਸੀ ਵੀ ਮੰਗਾਂ ਨੇ ਜਿਹੜੀਆਂ ਤੁਹਾਡੀਆਂ ਹੱਲ ਕੀਤੀਆਂ ਜਾਣਗੀਆਂ, ਔਰ ਅਠਾਈ ਜੁਲਾਈ ਦੀ ਵਿੱਤ ਮੰਤਰੀ ਪੰਜਾਬ ਨੇ ਮੀਟਿੰਗ ਸਾਨੂੰ ਦਿੱਤੀ ਸੀ। ਕੋਈ ਵੀ ਮੀਟਿੰਗ ਸਾਡੇ ਨਾਲ ਨਹੀਂ ਕੀਤੀ ਗਈ। ਉਲਟਾ ਸਾਡੇ ਦੇ ਕਿਲੋਮੀਟਰ ਦਾ ਕੁਹਾੜਾ ਜਿਹੜਾ ਲੈ ਕੇ ਆ ਰਿਹਾ, ਪ੍ਰਾਈਵੇਟ ਬੱਸਾਂ ਜਿਹੜੀਆਂ ਮਹਿਕਮੇ ਦੇ ਵਿੱਚ ਪਾਈਆਂ ਜਾ ਰਹੀਆਂ, ਜਿਸ ਦੇ ਰੋਸ ਵਜੋਂ ਕੱਲ ਨੂੰ ਉਹਨਾਂ ਦਾ ਟੈਂਡਰ ਖੋਲ੍ਹਣਾ ਹੈ ਔਰ ਰੋਸ ਦੇ ਵਜੋਂ ਅਸੀਂ ਪੰਦਰਾਂ ਅਗਸਤ ਨੂੰ ਗੁਪਤ ਪ੍ਰੋਗਰਾਮ ਕਰਾਂਗੇ। ਔਰ ਜੇ ਕੱਲ ਨੂੰ ਟੈਂਡਰ ਡਿਲੇ ਨਾ ਕੀਤਾ ਗਿਆ, ਨਾ ਅੱਗੇ ਪਾਇਆ ਗਿਆ ਜਾਂ ਪੋਸਟ ਰੱਦ ਨਾ ਕੀਤਾ ਗਿਆ, ਤੇ ਕੱਲ ਨੂੰ ਅਸੀਂ ਤੁਰੰਤ ਤੌਰ ਤੇ ਪੂਰਾ ਪੰਜਾਬ ਆ ਜਿਹੜਾ ਬੰਦ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਹੈ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ। ਇਸ ਦੀ ਜ਼ਿੰਮੇਵਾਰੀ ਵੀ ਸੰਬੰਧਿਤ ਮੈਨੇਜਮੈਂਟ ਤੇ ਸਰਕਾਰ ਦੀ ਹੋਵੇਗੀ। ਔਰ ਪੰਦਰਾਂ ਅਗਸਤ ਨੂੰ ਜਦੋਂ ਝੰਡੇ ਚੜਾਉਣ ਸਰਕਾਰਾਂ ਨੇ, ਮੰਤਰੀਆਂ ਨੇ ਜਿੱਥੇ ਜਾਣਾ ਹੈ, ਔਰ ਉਹਦਾ ਗੁਪਤ ਐਕਸ਼ਨ ਜਿਹੜੇ ਪੂਰੇ ਪੰਜਾਬ ਭਰ ਦੇ ਵਿੱਚ ਕੀਤੇ ਜਾਣਗੇ। ਸਾਡਾ ਇੱਥੇ ਪ੍ਰੋਗਰਾਮ ਸਟੈਂਡ ਆ ਮਾਨਸਾ ਜ਼ਿਲ੍ਹੇ ਦੇ ਵਿੱਚ। ਲਾਲਜੀਤ ਭੁੱਲਰ ਜੀ ਸਾਡੇ ਮੰਤਰੀ ਆ ਜਿਹੜੇ ਇੱਥੇ ਆਉਣਗੇ, ਉਹ ਸਾਡੇ ਨਾਲ ਮੀਟਿੰਗਾਂ ਕਹਿ ਕੇ ਮੀਡੀਆ ਦੇ ਵਿੱਚ ਬਿਆਨ ਦੇ ਕੇ ਮੀਟਿੰਗਾਂ ਤਾਂ ਨਹੀਂ ਕਰਦੇ। ਅਸੀਂ ਅਹ, ਪ੍ਰੋਗਰਾਮ ਉਲੀਕ ਕੇ ਵਿਰੋਧ ਕਰਕੇ ਅਸੀਂ ਉਹਨਾਂ ਨੂੰ ਜਵਾਬ ਸਵਾਲ ਕਰਨੇ ਆ ਵੀ ਜਿਹੜੇ ਵਾਅਦੇ ਤੁਸੀਂ ਸਾਡੇ ਨਾਲ ਕੀਤੇ ਆ, ਕਦੋਂ ਪੂਰੇ ਕਰੋਗੇ? ਔਰ ਮੁੱਖ ਮੰਤਰੀ ਪੰਜਾਬ ਦੀ ਅ, ਚਿੱਠੀ ਹੈ ਜਿਹੜੀ ਇੱਕ ਸਾਲ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਉਹਦੇ ਉੱਤੇ ਸਰਕਾਰ ਦਾ ਕੋਈ ਵੀ ਅਸਰ ਸਾਨੂੰ ਦਿਸ ਨਹੀਂ ਰਿਹਾ। ਇਸ ਦੇ ਰੋਸ ਵਜੋਂ ਅਸੀਂ ਪੰਦਰਾਂ ਅਗਸਤ ਨੂੰ ਅ, ਜਿਹੜਾ ਲਾਲਜੀਤ ਭੁੱਲਰ ਮਾਨਸਾ ਝੰਡਾ ਚੜਾਉਣ ਆ ਰਹੇ ਨੇ, ਉਹਨਾਂ ਦਾ ਵਿਰੋਧ ਕਰਾਂਗੇ ਔਰ ਜਵਾਬ ਸਵਾਲ ਕਰਾਂਗੇ। ਨਾਲ ਹੀ ਕੱਲ ਨੂੰ ਅਗਰ ਟੈਂਡਰ ਖੁੱਲਦਾ ਹੈ ਤੇ ਉਹਦਾ ਸਖਤ ਵਿਰੋਧ ਕੀਤਾ ਜਾਊਗਾ ਸਾਡੇ ਵੱਲੋਂ।